ਇਹ ਨਹੀਂ ਹੋਣੀ ਚਾਹੀਦੀ। ਇਹ 'ਚ ਤਬਾਹੀ ਤਬਾਹੀ ਤੇ ਬਹਿ ਕੇ ਸਮਝੌਤਾ ਕਰਨਾ ਚਾਹੀਦਾ, ਜੋ ਵੀ ਗੱਲ।
ਬਾਪੂ ਜੀ, ਉਦੋਂ ਲੜਾਈ ਤੇ ਹੁਣ ਲੜਾਈ ਜਿਹੜੀ ਅੱਜ ਕੱਲ੍ਹ ਅੱਜ ਹੋ ਰਹੀ ਹੈ, ਇਹਨੂੰ ਕਿੱਦਾਂ ਵੇਖਦੇ ਹੋ?
ਇਹ ਜ਼ਿਆਦਾ ਨੁਕਸਾਨ ਹੈ ਕਿਉਂਕਿ ਪਹਿਲਾਂ ਲੜਾਈ ਡਾਂਗ ਸੋਟੇ ਦੀ, ਫਿਰ ਗੋਲੀ ਛਿੱਕੇ ਦੀ, ਫਿਰ ਹੁਣ ਇਹ ਬੰਬਾਂ ਦੀ, ਤੇ ਬੰਬਾਂ ਨੁਕਸਾਨ ਤੇ ਇਹ ਲੜਾਈ ਜ਼ਿਆਦਾ ਖਤਰਨਾਕ ਹੈ। ਇਹ ਲੜਾਈ ਪਹਿਲੀ ਲੜਾਈ ਨੂੰ ਖਤਰਨਾਕ ਹੈ। ਹਾਂ।
ਲੱਗਦਾ ਨਹੀਂ ਲੜਾਈ ਕੋਈ ਹੱਲ ਨਹੀਂ ਹੈ?
ਹੱਲ ਤੇ ਇਹਦਾ ਵਾ ਵੀ ਬਹਿ ਕੇ ਤੇ ਕੋਈ ਗੱਲਬਾਤ ਸਮਝੌਤਾ ਕਰਨ, ਇਹੀ ਕੋਈ ਗੱਲ ਹੈ। ਮੁੱਖ ਲੜਾਈ ਦਾ ਕੋਈ ਲੜਾਈ ਮੁਕਾਉਣੀ ਹੋਵੇ ਤਾਂ ਬਹਿ ਕੇ ਗੱਲ ਹੁੰਦੀ ਆ, ਤੇ ਜੇ ਬਹਿ ਕੇ ਨਾ ਕੀਤੀ ਤੇ ਫਿਰ ਤਬਾਹੀ ਆ ਇਸ ਵਾਸਤੇ।
ਜਿਸ ਤਰ੍ਹਾਂ ਪਾਕਿਸਤਾਨ ਨਜਾਇਜ਼ ਲੋਕਾਂ ਦੇ ਹਮਲੇ ਕਰਦਾ ਪਿਆ, ਉਹਨੂੰ ਕਿੱਦਾਂ ਵੇਖਦੇ?
ਹਾਂ,
ਕਿਉਂਕਿ ਕੰਮਾਂ ਵਾਲਿਆਂ ਨੂੰ ਹਮਲੇ ਹੋ ਰਹੇ ਆ ਜਿਸ ਤਰ੍ਹਾਂ ਦੇ।
ਤੇ ਇਹ ਤੇ ਹੁਣ ਆਪੋ ਆਪਣੀ ਸੋਚ ਹੈ ਨਾ, ਜਿਹਦੀ ਸੋਚ ਮਾੜੀ ਆ ਉਹ ਮਾੜੇ ਬੰਨੇ ਤੁਰ ਪੈਂਦਾ। ਜੇ ਪਾਕਿਸਤਾਨ ਦੀ ਸੋਚ ਮਾੜੀ ਆ, ਮੁੜ ਤੋਂ ਮਾੜੀ ਰਹੀ ਸੋਚ। ਹਾਂ, ਤੇ ਫਿਰ
ਬਾਪੂ ਜੀ, ਜਦੋਂ ਤੁਹਾਡੇ ਜ਼ਮਾਨੇ ਜਦੋਂ ਜਹਾਜ਼ ਹੁੰਦੇ ਸੀ, ਫਿਰ ਲੁਕਦੇ ਕਿਸ ਤਰ੍ਹਾਂ ਸੀ, ਕੀ ਕਰਦੇ ਸੀ, ਉਹ ਦੱਸ ਦਿਓ। ਆਪਣਾ ਬਚਾਅ ਕਿੱਦਾਂ ਕਰਦੇ ਸੀ?
ਮੋਰਚੇ ਅਸੀਂ ਪੁੱਟੇ, ਅਸੀਂ ਤੇ ਮੋਰਚੇ ਭੱਜ ਕੇ ਵੜ ਜਾਂਦੇ ਆ। ਜਦੋਂ ਜਹਾਜ਼ ਆਉਂਦਾ ਭੱਜ ਕੇ ਮੋਰਚੇ ਵੜ ਜਾਂਦੇ ਆ, ਤੇ ਜਾਨ ਵੀ ਬਚਾਉਣੀ ਆ ਜਾ।
ਪਰ ਅੱਜ ਕੱਲ੍ਹ ਤਾਂ ਉਹ ਹੈ ਨਹੀਂ।
ਹਾਂਜੀ, ਅੱਜ ਕੱਲ੍ਹ ਪਤਾ ਨਹੀਂ ਕਿ ਇਹਦਾ ਹੁਣ ਤੇ ਕੋਈ ਮੋਰਚਾ ਨਹੀਂ ਪੁੱਟਦਾ, ਪਰ ਕਿਸੇ ਨੇ ਮੋਰਚਾ ਨਹੀਂ ਪੁੱਟਿਆ, ਪਤਾ ਨਹੀਂ ਕੀ ਗੱਲ।
ਹਾਂਜੀ ਬਾਪੂ ਜੀ, ਕੀ ਨਾਂ ਜੀ ਤੁਹਾਡਾ?
ਨਿਰਮਲ ਸਿੰਘ।
ਤੇ ਤੁਸੀਂ ਆ ਜਿਹੜੇ ਪਿੰਡ ਕਿਹੜਾ ਆਪਣਾ?
ਬਾਲਪੁਰ।
ਅੱਛਾ ਜੀ, ਆ ਹੁਣ ਇਹ ਜੰਗ ਲੱਗੀ ਹੋਈ ਆ ਪਾਕਿਸਤਾਨ ਤੇ ਭਾਰਤ ਦੇ ਵਿਚਕਾਰ, ਤਣਾਅ ਵਧਿਆ ਹੋਇਆ ਵਾ, ਤੇ ਤੁਸੀਂ ਕਿਹੜੀ ਜੰਗ, 71 ਦੀ ਜੰਗ ਦੇਖੀ ਹੈ ਤੁਸੀਂ?
ਹਾਂਜੀ। ਹਾਂਜੀ।
ਤੇ 71 ਦੀ ਜੰਗ ਤੇ ਹੁਣ ਦੀ ਜੰਗ 'ਚ ਕੀ ਫਰਕ ਲੱਭ ਰਿਹਾ ਤੁਹਾਨੂੰ?
ਹੁਣ ਦੀ ਜੰਗ 'ਚ ਇਹ ਹੈ ਜੀ, ਹੁਣ ਤੇ ਉੱਤੇ ਉੱਤੇ ਆਉਂਦਾ ਜੁਗਾੜ।
ਹਾਂਜੀ।
ਤੇ ਅੱਗੇ ਤੇ ਉਹ ਆਹਮੋ ਸਾਹਮਣੇ ਬਾਰਡਰਾਂ ਤੇ ਲੜਦੇ।
ਠੀਕ ਹੈ ਜੀ।
ਹਾਂਜੀ, ਤੇ ਜਹਾਜ਼ ਵਗੈਰਾ ਕਿਤੇ ਆਉਂਦੇ ਤੇ ਕਿਤੇ ਇੱਦਾਂ ਇੱਦਾਂ ਜਿੱਥੇ ਕਿਤੇ ਰੁਕ ਪੈਂਦਾ ਉਦੋਂ ਬੰਬ ਵੱਜਦਾ। ਹੁਣ ਤੇ ਉੱਥੋਂ ਬੈਠੇ ਹੀ ਨੱਪੀ ਜਾਂਦੇ ਕੰਮ।
ਜਿੱਦਾਂ ਹੁਣ ਰਾਤ ਦੀ ਗੱਲ ਕਰੀਏ, ਰਾਤੀ ਤੁਹਾਡੇ ਏਰੀਏ ਦੇ ਵਿੱਚ ਆਲੇ ਦੁਆਲੇ ਕੁਝ ਬੰਬਾਰੀ ਹੋਈ ਆ?
ਹਾਂਜੀ।
ਤੁਸੀਂ ਆਵਾਜ਼ਾਂ ਸੁਣੀਆਂ?
ਹਾਂ, ਚਾਰ ਵਾਰੀ।
ਕਿੰਨੇ ਕੁ ਸਮਾਂ ਹੋਵੇਗਾ ਰਾਤ ਦਾ?
ਉਹ 1 ਵਜੇ ਦਾ।
1 ਵਜੇ ਦਾ।
ਹਾਂਜੀ।
ਕਿੰਨੇ ਕਿੰਨੇ ਸਮੇਂ ਬਾਅਦ ਉਹ ਆਵਾਜ਼ ਤੁਹਾਨੂੰ ਸੁਣਾਈ ਦਿੰਦੀ?
ਉਹ ਕੋਈ 10-15 ਮਿੰਟ ਪਾ ਕੇ।
ਤੇ
ਬਾਪੂ ਜੀ, ਕੀ ਕੀ ਲੱਗਦਾ ਉਹ ਲੜਾਈ ਜਿਹੜੀ ਤੁਸੀਂ ਦੇਖੀ ਸੀ ਤੇ ਆਹ ਦੇ ਵਿੱਚ ਕੀ ਫਰਕ ਹੈ?
ਇਹਦੇ ਤੇ ਫਰਕ ਪਈ, ਫਰਕ ਤੇ ਕਿਉਂ ਨਹੀਂ, ਫਰਕ ਤੇ ਬੜਾ ਵਾ। ਇਹ ਤੇ ਉੱਤੇ ਉੱਤੇ ਆਉਣ ਡਿਆ ਕੰਮ, ਕੋਈ ਪਤਾ ਨਹੀਂ ਲੱਗਣ ਦਿੰਦੇ ਤੇ ਕਿੱਥੇ ਕਿੱਥੇ ਚੱਲ ਜਾਣੀ। ਉੱਥੋਂ ਬੈਠੇ ਹੀ, ਦਿੱਲੀਓਂ ਬੈਠੇ ਇੱਥੇ ਪੰਜਾਬ ਦੀ ਦਾ ਘਲਾਈ ਜਾਂਦੇ। ਉਹ ਤੇ ਹੀ ਬਾਰਡਰਾਂ ਤੇ ਲੜਾਈਆਂ ਹੁੰਦੀਆਂ ਆਹਮੋ ਸਾਹਮਣੇ। ਹਾਂਜੀ, ਇਹ ਤੇ ਰੁਕਣੀ ਚਾਹੀਦੀ ਹੈ ਜੀ, ਇਹ ਤੇ ਨੁਕਸਾਨ ਹੀ ਨੁਕਸਾਨ ਹੈ, ਗਰੀਬ ਜਨਤਾ ਮਾਰੀ ਹੈ।
ਜੰਗ ਰੁਕਣੀ ਚਾਹੀਦੀ ਏ? ਧੰਨਵਾਦ ਜੀ। ਤੁਹਾਡਾ ਨਾਂ ਕੀ ਹੈ ਜੀ?
ਮੇਰਾ ਨਾਂ ਤਰਸੇਮ ਸਿੰਘ।
ਜੰਗ ਦੀ ਗੱਲ ਕਰ ਰਹੇ ਹਾਂ, ਭਾਰਤ ਪਾਕ ਦੇ ਵਿੱਚ ਇਸ ਵੇਲੇ ਤਣਾਅ ਬਹੁਤ ਵਧਿਆ ਹੋਇਆ ਵਾ।
ਬਹੁਤ।
ਦੋਵਾਂ ਦੇਸ਼ਾਂ ਦੀ ਮਜ਼ਾਇਲਾਂ ਦੀ ਮਾਰ ਹੋ ਰਹੀ ਹੈ।
ਹਾਂ।
ਕਿੱਦਾਂ ਦੇਖਦੇ ਹੋ ਪਹਿਲੀ ਜੰਗਾਂ ਨੂੰ ਤੇ ਇਸ ਜੰਗ ਨੂੰ?
ਪਹਿਲਾਂ ਤੇ ਇਹ ਬਾਰਡਰਾਂ ਬੁਰਡਰਾਂ ਤੇ ਹੁੰਦੀ ਸੀ।
ਜੀ ਜੀ।
ਤੇ ਹੁਣ ਤੇ ਐਤਕਾਂ ਤੇ ਸਾਰੇ ਪੰਜਾਬ 'ਚ ਹੀ ਹੋਣ ਡਈ ਹੈ।
ਕਹਿੰਦੇ ਨਾਲ ਦੇ ਲੱਗਦੇ ਸੂਬਿਆਂ 'ਚ ਵੀ, ਜਿੱਦਾਂ ਗੁਜਰਾਤ 'ਚ ਵੀ ਰਾਤੀ ਅਟੈਕ ਹੋਇਆ ਵਾ।
ਅੱਛਾ।
ਤੇ ਉਹਦੇ 'ਚ ਵੀ ਹੋਈ ਹੈ। ਤੇ ਜਿੱਦਾਂ ਤੁਸੀਂ 71 ਦੀ ਜੰਗ ਦੇ ਕੁਝ ਦੇਖਿਆ ਹੋਵੇਗਾ, ਉਦੋਂ ਕੀ ਕਰਦੇ ਸੀ? ਘਰਾਂ 'ਚ ਬੰਕਰ ਬਣਾਏ ਹੁੰਦੇ ਸੀ ਜਾਂ ਪਿੰਡ ਦੇ ਬਾਹਰ ਬਣਾਏ ਹੁੰਦੇ ਸੀ?
ਨਹੀਂ, ਪਾਰ ਵਾਰ ਹੀ ਹੁੰਦੇ ਸੀ।
ਬੰਕਰ ਜਿਹੜੇ ਹਰ ਪਿੰਡ 'ਚ ਬਣੇ ਹੁੰਦੇ ਸਨ?
ਨਹੀਂ, ਕੋਈ ਵਿਰਲੇ ਵਿਰਲੇ ਹੀ।
ਵਿਰਲਿਆਂ ਥਾਵਾਂ ਤੇ ਬੰਕਰ ਬਣਾਏ, ਕੱਚੇ ਬਣਾਏ ਹੁੰਦੇ ਸਨ ਉਹ।
ਹਾਂ।
ਤੇ ਉਦੋਂ ਜਦੋਂ ਕੋਈ ਮਤਲਬ ਐਮਰਜੈਂਸੀ ਹੁੰਦੀ ਜਾਂ ਜਹਾਜ਼ ਦੀ ਆਵਾਜ਼ ਸੁਣ ਕੇ ਆਪਾਂ ਬੰਕਰਾਂ 'ਚ ਰੁਕਦੇ ਜਾਂ ਕਿੱਦਾਂ ਜੀ?
ਆਹੋ, ਵੀ ਜਦੋਂ ਜਹਾਜ਼ ਦੇ ਆਉਂਦੇ ਸੀ, ਜਦੋਂ ਪਾਕਿਸਤਾਨ ਦੇ ਗਾਂਹ ਨਿਕਲਦੇ ਸੀ ਤੇ ਦੂਜੇ ਆਪਣੇ ਮਗਰ ਲੱਗਦੇ ਸੀ।
ਹਾਂਜੀ ਹਾਂਜੀ। ਜੀ ਜੀ।
ਉਦੋਂ ਫਿਰ ਲੋਕ ਲਾਂਭੇ ਟਹਿੰਦੇ, ਉਹ ਪਰ ਖਲੋਂਦੇ ਨਹੀਂ ਸੀ ਨਾ, ਨਿਕਲਦੇ ਜਾਂਦੇ ਸੀ, ਘੇਰਦੇ ਸੀ ਉਹਨੂੰ।
ਠੀਕ ਹੈ।
ਹਾਂ।
ਤੇ ਜਿਹੜੀ ਹੁਣ ਜਿੱਦਾਂ ਹੁਣ ਜੰਗ ਹੋ ਰਹੀ ਹੈ, ਮਜ਼ਾਇਲਾਂ ਦੀ ਜੰਗ ਹੋ ਰਹੀ ਆ, ਉੱਪਰੋਂ ਉੱਪਰ ਅਸਮਾਨੋਂ ਅਸਮਾਨੀ 100-100 ਕਿਲੋਮੀਟਰ ਤੇ ਮਾਰ ਹੋਣ ਰਹੀ ਹੈ।
ਹਾਂ।
ਕੀ ਦੇਖਦੇ ਹੋ ਤੁਸੀਂ ਇਹਨੂੰ?
ਦੇਖਾਂ ਕੀ ਆ ਵੀ ਮਤਲਬ ਬਿਨਾਂ ਹੀ ਹੋਣਾ ਲੋਕਾਂ ਦਾ, ਦੁਨੀਆ ਦਾ। ਮਾਵਾਂ ਤੇ ਪੁੱਤ ਹੀ ਗੁਜ਼ਰ ਜਾਣੇ ਆ ਬਾਰਡਰਾਂ ਤੇ ਵੀ। ਜੇ ਇੱਥੇ ਵੀ ਤੇ ਚੱਲ ਗਈ, ਉਹ ਵੀ ਮਰਨੇ ਆ। ਜੇ ਕਿਸੇ ਦਾ ਹੋਰ ਨੁਕਸਾਨ ਹੋ ਗਿਆ ਤਾਂ ਉਹ ਵੀ ਹੋਣਾ। ਉਹ ਤੇ ਆਪਣੇ ਪਹਿਰਿਆਂ ਅੰਦਰ ਬੈਠੇ ਆ।
ਤੁਸੀਂ ਸਰਕਾਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਤੇ ਸਰਕਾਰਾਂ ਸਮਝੌਤਾ ਹੀ ਕਰਨ, ਬਹਿ ਕੇ ਆਪਣਾ ਜਿਹੜੇ ਫੈਸਲੇ ਕਰਨ, ਤੇ ਕਿਉਂ ਦੁਨੀਆ ਮਰਵਾਉਣ ਡਏ ਆ?
ਧੰਨਵਾਦ।
ਇਹਨਾਂ ਨੇ ਕਿਹੜਾ ਕੋਈ ਪੈਲੀ ਵੰਡਣੀ ਆ?
ਪਰ ਦੇਸ਼ ਦੀ ਸੁਰੱਖਿਆ ਲਈ ਕਈ ਵਾਰੀ ਸਖਤ ਕਦਮ ਉਠਾਉਣੇ ਪੈਂਦੇ ਆ।
ਉਹ ਤਾਂ ਠੀਕ ਹੈ ਤੁਹਾਡੀ ਗੱਲ।
ਮੰਨ ਲਓ ਹੁਣ ਜਿੱਦਾਂ ਪਹਿਲਗਾਮ ਦੀ ਘਟਨਾ ਹੋਈ ਆ, ਜੇ ਉੱਥੇ ਮਤਲਬ ਇੰਡੀਅਨ ਮਾਰੇ ਗਏ, ਨਿਰਦੋਸ਼ ਲੋਕ ਮਾਰੇ ਗਏ, ਤੇ ਉਹਦਾ ਜਵਾਬ ਦੇਣ ਲਈ ਇਹ ਕਾਰਵਾਈ ਕਰਨੀ ਜ਼ਰੂਰੀ ਸੀ, ਜ਼ਰੂਰੀ ਸਮਝਦੇ ਹੋ?
ਆ ਉਹ ਤਾਂ ਅੱਗੇ ਆਇਆ, ਉਹ ਤੇ ਫਿਰ ਹੁਣ ਹੈ ਹੀ ਆ ਫਿਰ। ਉਹ ਤੇ ਫਿਰ ਕਰਦੀ ਆ ਨਾ।
ਹਾਂ,
ਇਹ ਤਾਂ ਗਲਤ ਗੱਲ ਹੈ।
ਧੰਨਵਾਦ।